ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜਗਰਾਜ ਸਿੰਘ ਕੋਲ ਪਹੁੰਚ ਚੁੱਕੇ ਆ। ਵੀਰ ਦਾ ਪਿੰਡ ਹੈਗਾ ਘਰਿਆਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਅੱਜ ਵੀ ਇਹਨਾਂ ਕੋਲ ਕੋਈ ਅੱਠ ਨੌ ਦੇ ਲਗਭਗ ਗਾਵਾਂ ਸੇਲ ਆ, ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ ਜੀ?
ਹੋਰ ਤਾਂ ਠੀਕ ਠਾਕ ਜੀ?
ਵਧੀਆ ਵੀਰ ਜੀ,
ਠੀਕ ਠਾਕ। ਹੋਰ ਬਾਈ ਠੀਕ ਹੈ ਦੂਜਾ?
ਵਧੀਆ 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 ਆਨੰਦ, ਵਧੀਆ ਵਧੀਆ ਚੱਲੀ ਜਾਂਦਾ।
ਚਲੋ ਚਲੋ, ਕਿਵੇਂ ਚੱਲਦਾ ਕੰਮ ਜੀ? ਵਿੱਚੋਂ ਫਿਰ ਮਿਸ ਮਾਰਤੀ ਜੀ
ਨਹੀਂ ਨਹੀਂ, ਮੇਸਰੀ ਵਿੱਚ ਮਾਲ ਮੂਲ ਵਿਕੀ ਜਾਂਦਾ ਇਸ ਤਰ੍ਹਾਂ ਹੀ ਆ, ਮਾਲ ਵਿਕ ਵੁਕੀ ਜਾਂਦਾ, ਚੱਲ ਜੋ ਮਾਲ ਜੁੜੇ ਫੇਰ ਹੀ ਪੈਂਦੀ ਵੀਡੀਓ।
ਆ, ਬਾਕੀ ਇਕੱਲੇ ਰਹਿਣ ਤੁਸੀਂ ਹੈਗੇ ਆ। ਹਾਂਜੀ ਹਾਂਜੀ ਬਿਲਕੁਲ ਜੀ। ਤੇ ਕਿੰਨੇ ਵੀਰ ਜੀ ਅੱਜ ਫਿਰ?
ਗਈਆਂ ਹੈਗੀਆਂ ਸੱਤ ਅੱਠ ਗਈਆਂ ਹੈਗੀਆਂ।
ਚਲੋ ਕਰੀ ਸ਼ੁਰੂ ਫਿਰ, ਦੱਸੋ ਜੀ ਫਿਰ ਇਹਦੇ ਬਾਰੇ।
ਆ ਛੁਰੀ ਆ ਹੈਗੀ, ਹਾਂ ਸੂਈ ਆ, ਇਹ ਤੀਜਾ ਦਿਨ ਸੂਈ ਨੂੰ ਹੋਇਆ ਜੀ।
ਸੂਈ ਹੈ ਬਾਈ ਜੀ? ਹਾਂਜੀ ਹਾਂਜੀ, ਠੀਕ ਆ।
ਇਸ ਲਈ ਦੁੱਧ ਦਊਗਾ ਸਤਾਰਾਂ ਅਠਾਰਾਂ ਕਿਲੋ, ਪਰ ਸੋਲਾਂ ਕਿਲੋ ਜਿਵੇਂ ਮਰਜ਼ੀ ਖੁੱਲਾ ਕੋਈ ਮਿਣ ਕੇ ਲੈ ਜੇ ਇੱਥੋਂ, ਜਿਵੇਂ ਮਰਜ਼ੀ ਤਸੱਲੀ ਕਰੇ, ਦੁੱਧ ਵੱਧ ਹੋਊਗਾ, ਪਰ ਆਪਾਂ ਦੁੱਧ ਘੱਟ ਹੀ ਦੱਸਦੇ ਹਾਂ।
ਹੁਣ ਇਸ ਟਾਈਮ ਠੀਕ ਆ। ਹਾਂਜੀ ਹਾਂਜੀ।
ਚਲੋ ਇਹ ਹੋਊਗੀ ਮੰਨ ਲਾ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਸੂਆ ਆਪਦੀ ਸਮਝਣ ਵਾਲੇ।
ਸੂਆ ਕਿੰਨਵਾਂ ਜੀ? ਚਲੋ ਖੋਲੋ ਖੋਲੋ ਵੀਰ ਜੀ। ਵੱਛਾ ਮਗਰ ਆ ਗਿਆ ਜੀ।
ਇਹ ਜਰਸੀ ਦਾ ਕ੍ਰੋਸ ਜਿਹਾ ਹੈ,
ਹਾਂ ਤਾਂ ਲੋ ਵੇਖੋ ਕਰਾਂ ਦੀ ਲੈ ਲਓ, ਚੈੱਕ ਕਰੋ, ਚੰਗੀ ਕੁਆਲਿਟੀ ਵੈੜ ਆ, ਦੁੱਧ ਵਾਲੀ ਵੈੜ ਆ ਜੀ।
ਲੇਵਾ ਬਹੁਤ ਚੰਗਾ ਇਹਦਾ।
ਹਜੇ ਤਾਜ਼ੀ ਹੈ ਬਿਲਕੁਲ, ਹਜੇ ਕਿਤੇ ਵਧਣਾ ਵੈੜ ਨਾ ਜੀ।
ਦੋ ਚੌਵੀ ਪੰਜੀ ਕਿਲੋ ਭਰਾ ਜਾਊਗੀ, ਚੌਵੀ ਪੰਜੀ ਕਿਲੋ ਦੁੱਧ ਦੇ ਦੂ।
ਹਾਂਜੀ ਹਾਂ, ਕਰ ਹੀ ਕਰ ਹੀ ਜਾਣਾ ਜੀ। ਜਵਾਬ ਸਮਾ ਵਧੀਆ ਜੀ ਰਾਜ ਜੀ।
ਵਧੀਆ ਵਧੀਆ।
ਚਲੋ ਠੀਕ ਆ ਜਾਓ। ਥੱਲੇ ਦਾ ਮੇਰਾ ਥਾਂ ਤੋਂ ਚੰਗੀ ਤਰ੍ਹਾਂ ਵਿਖਾ ਦੀ। ਠੀਕ ਹੈ, ਲੈ ਚਲੋ, ਆ ਜਾਓ ਆ ਜਾਓ। ਕ੍ਰੋਸ ਪੰਦੇ ਆ ਗਈ ਬੈੜ ਹੈ ਨਾ ਜੀ।
ਹਾਂ,
ਹੂੰ। ਤੇ ਜਗਰਾਜ ਜੀ ਫਿਰ ਇਹਦੀ ਕੀਮਤ
ਕੀਮਤ ਤਾਂ ਜਾਇਜ਼ ਹੀ ਕਰਨੀ,
ਜਾਇਜ਼ ਰੱਖੀਏ ਬਸ, ਜਿਹੜਾ ਟਾਈਮ ਸਿਰ ਹੀ ਜਾਣ ਕਿ ਨਹੀਂ ਘਰੋਂ ਘਰੇ ਹੀ।
ਮੁੱਲ ਭਾਵੇਂ ਅੱਸੀ ਕਰਾ ਲੇ ਕੋਈ ਬਿਆਸੀ ਕਰਾ ਲੇ, ਇਹ ਪਝੱਤਰ ਹਜ਼ਾਰ ਦੀ ਛੋਟ ਛੱਪਾ ਕਰ ਦਾਂਗੇ।
ਹਾਂਜੀ ਚਲੋ ਘਰ ਦੇ ਛੋਟ
ਹਾਂ, ਬਹੁਤ ਚੰਗੀ ਥਾਂ ਲੇਵੇ ਵਾਲੀ।
ਬਸ ਠੀਕ ਆ। ਦੋ ਨੰਬਰ ਤੇ ਆ ਜਾਓ। ਉਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ,
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਗਏ ਅੱਜ ਬਾਰਾਂ ਤੇਰਾਂ ਦਿਨ ਸੂਈ ਨੂੰ, ਕਿਤੇ ਬੱਚਾ ਦਾ ਗਿਆ ਮਾਰ, ਵੱਛਾ ਮਗਰੀ ਇਹਦੇ, ਆਪਣੀ ਵੀਡੀਓ ਹੋ ਗਈ ਇਹ ਸੂਈ ਦੀ, ਸਭ ਕੁਝ ਹੈਗਾ, ਗਾਂ ਮੈਲੇ ਤੇ ਮੈਲਾ ਮਾਰਨ ਦੀ ਫੁੱਲ ਗਾ।
ਅੱਛਾ ਠੀਕ ਆ, ਹਾਂ ਠੀਕ ਆ।
ਦੁੱਧ ਇਸ ਲਈ ਹੋਊਗਾ ਬਾਈ ਤੇਈ ਕਿਲੋ।
ਹੁਣ ਇਸ ਟਾਈਮ ਹੈਗਾ ਬਾਈ ਤੇਈ ਕਿਲੋ।
ਹਾਂ, ਤੇ ਵੀਹ ਕਿਲੋ ਦੁੱਧ ਆਪਾਂ ਖੁੱਲੀ ਗਰੰਟੀ ਦੇਵਾਂਗੇ, ਵੀਹ ਕਿਲੋ ਦੁੱਧ ਜਿਵੇਂ ਮਰਜ਼ੀ, ਦੁੱਧ ਬਾਈ ਤੇਈ ਕਿਲੋ ਹੋਊਗਾ।
ਠੀਕ ਆ, ਤੇ ਇਹ ਵੀ ਖੋਲੋ ਫਿਰ। ਲਓ ਜੀ ਦੇਖੋ ਵੀਹ ਕਿਲੋ ਗਰੰਟੀ ਆ।
ਸੂਆ ਵੀ ਕੋਈ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਸੂਆ ਉਹਦੀ ਸਮਝ।
ਹਾਂਜੀ ਹਾਂ, ਤੇ ਇਹ ਵੀ ਵੈੜ ਵੇਖ ਲਓ।
ਥਾਂ ਲੇਵਾ ਬਹੁਤ ਸਾਫ ਆ।
ਬਿਲਕੁਲ ਜੀ ਬਿਲਕੁਲ। ਬੱਚਾ ਮਰ ਚੁੱਕਿਆ ਜੀ ਤੇ ਤਾਜ਼ੀ ਹੈ ਬਿਲਕੁਲ ਹਜੇ।
ਹਾਂ, ਬੱਚਾ ਖਿਲਾਰਨ ਆਪਾਂ ਖਿਲਾਰ ਵੀ ਸਕਦੇ ਹਾਂ, ਤਾਜ਼ੀ ਆ ਤੇ, ਪਰ ਨਹੀਂ ਆਪਾਂ ਬਿਨ ਬੱਚੇ ਪਾ ਦਾਂ ਵਿਕ ਜਾਣੀ, ਇਹ ਤੇ ਕੋਈ ਗੱਲ ਨਹੀਂ।
ਹਾਂ ਨਹੀਂ ਨਹੀਂ ਨਹੀਂ, ਉਹ ਕੰਮ ਕਰਨਾ ਨਹੀਂ ਬਾਈ ਜੀ। ਨਾ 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 ਨਾ, ਬੇਣ ਬੱਚੇ ਕਿਹੜਾ ਬਾਈ ਜੀ ਨਹੀਂ ਵੇਖਦੇ, ਉਹ ਜਲਦੀ ਵਿਕਦੀਆਂ।
ਨਾਲੇ ਮੈਲੇ ਤੇ ਸਬੂਤ ਇਹਦਾ ਤੇ
ਹਾਂਜੀ ਹਾਂ ਬਿਲਕੁਲ ਜੀ। ਚੁਆਈ ਜਗਰਾਜ ਜੀ ਵਧੀਆ ਜੀ ਬਿਲਕੁਲ।
ਚਵਾਈ ਵਧੀਆ, ਜਿਹਦੀ ਕੋਈ ਮਾੜੀ ਉਹ ਦੱਸ ਦੇਣੀ ਚਵਾਈ ਵੀ ਇਹਦੀ ਮਾੜੀ।
ਠੀਕ ਆ, ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀਮਤ
ਕੀਮਤ ਇਹ ਪਚਾਸੀ ਹਜ਼ਾਰ ਦੀ ਆਪਾਂ ਦੇ ਦੇਣੀ।
ਪਚਾਸੀ ਹਜ਼ਾਰ ਦੀ।
ਹਾਂ, ਦੁੱਧ ਬਾਈ ਤੇਈ ਕਿਲੋ ਹੋਊਗਾ,
ਠੀਕ ਆ, ਤੇ ਕਰ ਦੋਗੇ ਵਿੱਚੋਂ ਮਾਨਤਾਨ ਥੋੜ੍ਹਾ ਪਤਾ?
ਵਿੱਚ ਮਾਨਤਨ ਕਰਾਂਗੇ ਵਿੱਚੋਂ।
ਚਲੋ ਪਚਾਸੀ ਹਜ਼ਾਰ ਦੇ ਵਿੱਚ ਮਾਨਤਾਨ ਕਰ ਦੇਣਗੇ ਜੀ। ਤੇ ਇੱਕ ਵਾਰੀ ਲੈ ਲਓ, ਐ ਚੰਗੇ ਦਿਖਾ ਦੇ ਫਿਰ ਕਰਾਂ।
ਲੇਵੇ ਉਹਦੀ ਬੜੀ ਸਾਫ ਫਿਟਿੰਗ ਦਾ ਲੇਵਾ ਲੱਗਾ ਬਹੁਤ ਚੰਗੀ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਚਲੋ ਮਸ਼ੀਨੀ ਕਰੋ ਚੁਆਈ, ਭਲਾ ਹੱਥ ਨਾ ਕਰੋ ਕਿ ਨਹੀਂ ਜੀ।
ਹਾਂ,
ਤੇ ਆਹ ਜੀ
ਇਹਨੂੰ ਸੂਈ ਨੂੰ ਹੋਇਆ ਪੰਜ ਛੇ ਦਿਨ, ਮਗਰ ਵੱਛੀ ਇਹਦੇ।
ਅੱਛਾ ਠੀਕ ਆ। ਹਾਂਜੀ ਹਾਂਜੀ ਕੋਈ ਨਹੀਂ ਕੋਈ
ਤੇ ਤੀਜਾ ਸੂਆ ਇਹ ਸੂਈ ਆ।
ਠੀਕ ਆ।
ਦੁੱਧ ਦੇ ਥੱਲੇ ਉੱਨੀ ਹੋ ਜੇ, ਵੀਹ ਹੋ ਜੇ।
ਠੀਕ ਹੈ ਜੀ।
ਹਾਂ,
ਵੱਛੀ ਮਗਰ ਆ ਗਿਆ ਨਾ ਜੀ।
ਵੱਛੀ ਵੱਛੀ ਮਗਰੇ ਦੇ।
ਠੀਕ ਹੈ, ਇਹ ਵੀ ਤੋਰ ਲਓ ਜੀ। ਲੈ ਮੈਨੂੰ ਇਹ ਵੀ ਦਿਖਾ ਦੇ। ਚੁਆਈ ਚੂਈ ਇਹਦੀ ਵਧੀਆ ਜੀ।
ਚਵਾਈ ਵਧੀਆ,
ਆ ਜਾਓ ਆ ਜਾਓ।
ਪੂਰੀ ਵੱਡੀ ਫੁੱਲ
ਚੰਗੀ ਹੈ ਵੈੜ ਜੀ। ਸਾਰੀ ਆਪਣੇ ਇਲਾਕੇ ਤੋਂ ਖਰੀਦੀਆਂ ਜੀ?
ਆਪਣੇ ਜੀ।
ਤੇ ਜਗਰਾਜ ਫਿਰ ਇਹਦੀ ਕੀਮਤ?
ਇਹ ਵੀ ਵੀਰ ਜੀ ਭਾਵੇਂ ਕੋਈ ਨੱਬੇ ਕਰਾ ਲੇ, ਬਾਨਵੇਂ ਕਰਾ ਲੇ, ਪਚਾਸੀ ਹਜ਼ਾਰ ਦੀ ਦੇਣੀ ਆਪਾਂ ਵੀ।
ਇਹ ਵੀ ਪਚਾਸੀ ਹਜ਼ਾਰ ਦੀ ਹੈ ਜੀ। ਠੀਕ ਆ। ਲਓ ਜੀ, ਪਚਾਸੀ ਹਜ਼ਾਰ ਇਹ ਵਿੱਚ ਛੋਟ ਛਾੜ ਕਰਨੀ ਇਹਨਾਂ ਨੇ।
ਵਿੱਚ ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂ, ਬਿਲਕੁਲ ਜੀ। ਤੇ ਆਹ ਜਰਸੀ ਹੈ ਜੀ,
ਇਹ ਜਰਸੀ,
ਸੂਈ ਹੈ ਜੀ ਇਹ ਵੀ?
ਇਹ ਵੀ ਸੂਈ,
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ?
ਇਹਨੂੰ ਸੂਈ ਨੂੰ ਹੋ ਗਏ ਆ ਚੌਦਾਂ ਪੰਦਰਾਂ ਦਿਨ।
ਅੱਛਾ, ਠੀਕ ਆ।
ਤੇ ਦੁੱਧ ਦੇ ਥੱਲੇ ਹੋਊਗਾ ਸੋਲਾਂ ਜੇ ਸਤਾਰਾਂ ਜੇ।
ਹਾਂਜੀ ਹਾਂਜੀ
ਇਹਦਾ ਨਾ ਅਗਲਾ ਥਣ ਨਹੀਂ ਜਿਹੜਾ ਦਾ ਕਬਹਿਣੀ ਵਾਲਾ, ਉਹ ਨਾ ਮਸਟੈਡ ਸਪੈਨ ਕਰਕੇ ਇੱਕ ਨਾ ਥਣ ਖਤਮ ਹੋ ਗਿਆ ਏ।
ਹਾਂਜੀ ਹਾਂਜੀ।
ਹੁਣ ਥਣ ਅੱਧਾ ਹੁੰਦਾ ਪਿਆ ਏ, ਅੱਧਾ ਥਣ ਆ ਗਿਆ ਹੁਣ ਤੇ ਥਣ ਹੋ ਜਾਊ ਪੂਰਾ, ਪਰ ਦੱਸਿਆ ਚੰਗਾ ਹੁੰਦਾ, ਮੁੜ ਕੇ ਅਗਲਾ ਚੋਵੇ ਤੇ ਫਿਰ ਅਗਲਾ ਆਖੇ ਯਾਰ ਨਹੀਂ ਯਾਰ ਥਣ ਘੱਟ ਇਹਦਾ।
ਅੱਛਾ, ਠੀਕ ਆ। ਹਾਂਜੀ ਹਾਂਜੀ। ਨਹੀਂ ਬਿਲਕੁਲ ਜੀ ਬਿਲਕੁਲ। ਫਿਰ ਆਪਾਂ ਤੇਲ ਤੇਲ ਹੀ ਗਈ ਫਿਰ ਇਹਨੂੰ ਜੀ?
ਨਾ ਨਾ ਤਿੱਲੜ ਨਹੀਂ ਗਈ ਹੈਗੀ, ਚੌਲੜ ਆ।
ਹਾਂਜੀ ਹਾਂਜੀ।
ਥਣ ਅੱਧਾ ਹੋ ਗਿਆ ਇਹਦਾ, ਪੂਰਾ ਵੀ ਹੋ ਜਾਣਾ ਥਣ, ਕੋਈ ਗੱਲ ਨਹੀਂ।
ਅੱਛਾ, ਅੱਧਾ ਥਾਣਾ। ਠੀਕ ਹੈ ਠੀਕ ਆ।
ਇਹ ਹੁਣ ਹੀ ਹੋਇਆ ਥਣ।
ਆਓ ਤੇ ਘੁਮਾ ਲਓ ਜੀ। ਤੇ ਵੱਛਾ ਮਗਰ ਜੀ?
ਵੱਛਾ ਦੇ ਮਗਰ ਆ ਗਿਆ।
ਅੱਛਾ, ਵੱਛਾ ਹੀ ਆ ਗਿਆ ਮਗਰ। ਫੈਟ ਵੀ ਫਿਰ ਜ਼ਿਆਦਾ ਹੋਊਗੀ ਬਾਈ ਜੀ ਇਹਦੀ ਤਾਂ ਫਿਰ।
ਹਾਂ, ਜਰਸੀ ਚ ਥਣ ਲੇਵਾ ਬਹੁਤ ਚੰਗਾ, ਚਵਾਈ ਬਾਕੀ ਚਵਾਈ ਬੜੀ ਚੰਗੀ ਇਹਦੀ।
ਹਾਂਜੀ ਹਾਂ ਬਿਲਕੁਲ ਜੀ। ਆ ਜਾਓ ਜੀ ਆ ਜਾਓ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਸੂਈ ਨੂੰ ਹੋ ਗਏ ਚੌਦਾਂ ਪੰਦਰਾਂ ਦਿਨ।
ਚੌਦਾਂ ਪੰਦਰਾਂ ਦਿਨ ਹੋ ਗਏ ਜੀ। ਤੇ ਜਗਰਾਜ ਫਿਰ ਇਹਦੀ ਕੀਮਤ?
ਇਹਦਾ ਵੀਰ ਜੀ ਭਾਵੇਂ ਕੋਈ ਪਝੱਤਰ ਕਰਾ ਲਏ, ਭਾਵੇਂ ਕੋਈ ਚੁਹੱਤਰ ਕਰਾ ਲਏ, ਬਹੱਤਰ ਹਜ਼ਾਰ ਦੀ ਦੇਣੀ ਆ।
ਇਹ ਵੀ ਬਹੱਤਰ ਹਜ਼ਾਰ ਦੇਣੀ ਆ।
ਹਾਂ,
ਚਲੋ ਠੀਕ ਆ। ਤੇ ਆਹ ਜੀ?
ਇਹਨੂੰ ਅੱਜ ਸੂਈ ਨੂੰ ਹੋ ਗਏ ਆ ਪੰਦਰਾਂ ਤੋਂ ਵੀਹ ਦਿਨ ਸੂਈ ਨੂੰ ਹੋ ਗਏ, ਵੱਛੀ ਮਗਰੇ ਦੇ।
ਅੱਛਾ ਠੀਕ ਆ।
ਹਾਂ, ਤੇ ਦੁੱਧ ਇਸ ਲਈ ਹੋਊਗਾ ਚੌਦਾਂ ਅਜੇ ਪੰਦਰਾਂ ਅਜੇ।
ਇਹਨਾਂ ਤੋਂ ਤਾਂ ਹੈਗਾ ਹੈ ਜੀ।
ਹਾਂ,
ਠੀਕ ਆ। ਇਹ ਵੀ ਖੋਲੋ। ਦੂਜਾ ਸੂਆ ਜੀ?
ਦੂਜਾ ਸੂਆ।
ਲਓ ਜੀ, ਵਿਖਾਓ ਕਰਾਂ ਲਿਓ ਲਓ ਚੰਗੀ ਤਰ੍ਹਾਂ। ਇਹ ਵੀ ਅੱਜ ਚਲੋ ਵਧੂਗੀ ਦੁੱਧ ਬਾਈ ਅੱਜ ਦਾ।
ਆਹ ਵਧੂਗੀ,
ਹਾਂਜੀ ਹਾਂ।
ਕੋਈ ਨਹੀਂ, ਰਹਿਣ ਦਿਓ।
ਕਿੰਨਾ ਕਰ ਜੂ ਜੀ ਹੋਰ ਆ ਜੀ?
ਦੋ ਦੋ ਕਿਲੋ ਦੋ ਕਿਲੋ ਦਾ ਕੋਈ ਫਰਕ ਪਾਊਗੀ।
ਆ ਜਾਓ ਆ ਜਾਓ।
ਹੌਲੀ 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 ਹੌਲੀ, ਧਿਆਨ ਨਾਲ, ਸਪੀਡ ਹੀ ਬੜੀ ਆ।
ਬੱਚੇ ਦਾ ਘਰੇ ਖਰੀਦੀ ਕੁੜੀ। ਆਹ
ਹੂੰ ਇੱਥੇ ਘੁਮਾ ਲਿਆ ਜੀ, ਕੋਈ ਨਹੀਂ ਹੁਣ। ਹਾਂਜੀ,
ਇਹਦਾ ਭਾਵੇਂ ਕੋਈ ਪਚਵੰਜਾ ਕਰਾ ਲੇ, ਕੋਈ ਬਵੰਜਾ ਕਰਾ ਲੇ, ਪੰਜਾਹ ਹਜ਼ਾਰ ਦੀ ਬਸ ਦੇਣੀ। ਹਾਂ ਨਾ, ਹਾਂ ਨਾ ਪੰਜਾਹ ਦੀ।
ਇਹ ਪੰਜਾਹ ਹਜ਼ਾਰ ਦੀ, ਚਲੋ ਠੀਕ ਆ। ਤੇ ਆਹ ਜੀ, ਅੱਛਾ ਠੀਕ, ਵੱਛੀ ਆ ਗਈ ਨਾ।
ਆਹ ਕੱਲ੍ਹ ਦੀ ਸੂਈ ਆ, ਵੱਛੀ ਇਹਦੇ ਮਗਰ ਆ। ਹਾਂ, ਸੂਆ ਵਾਲੇ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਉਹ ਆਪਦੀ ਸਮਝੇ ਸੀਗੇ ਜੀ।
ਅੱਛਾ ਹਾਂਜੀ ਹਾਂਜੀ। ਹੂੰ ਸੱਤ ਅੱਠ ਕਿਲੋ ਬੋਲਾ ਹੀ ਆ।
ਬਾਹਲਾ ਹੋਊ ਜੇ ਸੱਤ ਅੱਠ ਕਿਲੋ ਇਸ ਲਈ। ਹਾਂ,
ਲਓ ਜੀ, ਇਹ ਵੀ ਦਿਖਾਓ, ਸੱਤ ਅੱਠ ਕਿਲੋ ਬੋਲਾ ਹੀ ਹੈ ਜੀ ਵੀ। ਚਲੋ ਦਸ ਕਿਲੋ ਕਰ ਹੀ ਜਾਊਗੀ ਬਾਈ ਜੀ।
ਨਹੀਂ ਦੁੱਧ ਦਊ ਬਾਰਾਂ ਤੇਰਾਂ ਕਿਲੋ ਕੇ, ਬਾਰਾਂ ਤੇਰਾਂ ਕਿਲੋ ਦੁੱਧ ਖੁੱਲ੍ਹਾ ਦਊਗੀ ਇਹ।
ਹਾਂਜੀ ਹਾਂ,
ਨਸਲੇ ਏਡੀ ਕਿਹੜੀ ਵੀ
ਨਿਆਣਾ ਪਾਣਾ ਪੈਂਦਾ ਜੀ।
ਤੋਕ। ਹਾਂ, ਤੋਕੜਾਂ ਗਾਈ ਦੁੱਧ ਦਿੱਤੀ ਜਾਂਦੀਆਂ, ਇਹ ਤੇ ਫਿਰ ਸੱਜਰਿਆ।
ਹੂੰ ਇਹਦੀ ਫਿਰ ਬਾਈ ਜੀ ਕੀਮਤ?
ਇਹ ਵੀ ਉਹ ਪੰਜਾਹ ਦੀ ਦੇਣੀ ਆ ਆਪਾਂ ਵੀ।
ਇਹ ਵੀ ਪੰਜਾਹ ਦੇਣੀ ਹੈ ਜੀ।
ਹਾਂ, ਸੱਜਰ ਗਾਂ ਹੈ ਜੇ, ਸਾਰੀ ਗਰਮੀ ਨੇ ਮਿਲਣਾ।
ਠੀਕ ਆ। ਆਹ ਗੱਭਣ ਹੋਣੀ ਆ,
ਇਹ ਗੱਭਣ ਆ ਗਿਆ ਟੈਂਕਰ, ਇਹ ਜੇ ਲੈ ਜਾਊਗਾ ਜੇ ਹਫਤਾ ਕੱਢੂਗੀ ਜੇ।
ਨਸਲ ਚੰਗੇ ਰਿਕਾਰਡ ਵਾਲੀ ਲੱਗਦੀ ਬੈੜ।
ਪੈਂਤੀ ਕਿਲੋ ਦੀ ਗਰੰਟੀ ਤੇ ਗਾਂ ਆਈ ਹੈ।
ਅੱਛਾ ਲਓ ਜੀ।
ਹੈਗੀ ਥੋੜੀ ਕ੍ਰੋਸ ਪੰਜ ਆ, ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਕਰਮ ਵਾਲੀ ਨੂੰ।
ਹੂੰ
ਇਹ ਹੈਗੀ ਬੜੀ ਠੰਡੀ ਧੀਰੀ ਆ, ਐ ਠੰਡੀ ਧੀਰੀ
ਵੈੜ ਵੀ ਵੈੜ ਵੀ ਬੜੀ ਚੰਗੀ ਹੈ ਜੀ ਫਿਰ। ਹਾਂਜੀ, ਜਾਲੀ ਤਾਂ ਲੜ ਕਰੋ ਮਾੜਾ ਇਹਨੂੰ, ਨਹੀਂ ਸਿਰ ਪੜਵਾ ਦੇਣੇ ਨੇ ਕਈਆਂ ਦੇ।
ਆ। ਕੋਈ ਨਹੀਂ ਕਰਦੇ ਇਹਨੂੰ।
ਕਰ ਜੂ ਪੈਂਤੀ ਕਿਲੋ ਬਾਈ ਜੀ ਐਤਕੀ ਵੀ, ਹਨਾ ਜੀ?
ਦੁੱਧ ਦਊ ਪੈਂਤੀ ਕਿਲੋ ਖੁੱਲਾ ਖੁੱਲਾ, ਪੈਂਤੀ ਕਿਲੋ ਦੁੱਧ, ਜੰਮੀ ਪਲੀ ਚੰਗੀ ਆ।
ਨਸਲ ਬਹੁਤ ਆ ਵੈੜ ਤੇ।
ਅਜੇ ਹਫਤਾ ਨਹੀਂ ਗਾਂ ਸੂੰਦੀ।
ਫਾਰਮ ਤੋਂ ਲਿਆਂਦੀ? ਫਾਰਮ ਤੋਂ ਜੀ?
ਹੂੰ ਲਓ ਸ਼ੂ ਲਓ ਨਹੀਂ ਹੈਗੀ, ਠੰਡੀ।
ਹਾਂਜੀ ਹਾਂ। ਤੇ ਜਗਰਾਜ ਫਿਰ ਇਹਦੀ ਕੀਮਤ?
ਇਹਦੀ ਕੀਮਤ ਭਾਵੇਂ ਜਿੰਨੀ ਮਰਜ਼ੀ ਕਰ ਲਈਏ, ਇਹ ਇੱਕ ਦਸ ਦੀ ਦੇ ਦਾਂਗੇ।
ਹੂੰ ਇੱਕ ਲੱਖ ਦਸ ਹਜ਼ਾਰ ਦੀ।
ਹਾਂ
ਚਲੋ ਬਸ ਆਹੀ ਵਹਿੜਾ ਹੈ ਨਾ ਜੀ, ਕਿਉਂ ਖੜੀ ਇੱਕ ਹਜੇ ਹੋਰ?
ਹਾਂਜੀ, ਨਹੀਂ ਨਹੀਂ ਉਹ ਨਹੀਂ ਪਾਉਣੀ।
ਚਲੋ ਦੇਖੋ ਜੀ, ਆਹੀ ਵਹਿੜਾ ਬਾਈਆਂ ਕੋਲ ਜੀ, ਤੇ ਕੁਆਲਿਟੀ ਵਹਿੜਾ ਵਾ। ਬਾਕੀ ਆੜਾ ਮੇਰਾ ਭਰਾ ਇੱਥੇ ਆਓ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਹਨਾ ਜੀ?
ਤਸੱਲੀ ਕਰਕੇ ਆਪਦੇ ਇੱਥੇ ਆ ਕੇ ਆਪਦੇ ਦੋ ਟਾਈਮ ਚੋਂ ਚਾਰ ਟਾਈਮ ਆਪਣੇ ਘਰੇ ਲੀਟਰ ਮਾਰਨ, ਜੋ ਮਰਜ਼ੀ ਕਰਨ।
ਹਾਂ, ਪੂਰੀ ਤਸੱਲੀ। ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਗਾਂਹ ਮੁੜ ਕੇ ਜਦੋਂ ਕਈ ਬੰਦੇ ਹੁੰਦੇ ਆ ਘਰੇ ਜਾ ਕੇ ਲੀਟਰ ਮਾਰਦੇ ਆ, ਸਵਾਦ ਫਿਰ ਇੱਥੇ ਆਪਣੇ ਘਰੇ ਲੀਟਰ ਮਾਰਨ, ਕੋਈ ਚੱਕਰ ਹੀ ਨਹੀਂ।
ਨਹੀਂ ਨਹੀਂ ਭਾਈ, ਹਾਂਜੀ ਬਿਲਕੁਲ ਸ- ਸਹੀ ਗੱਲ ਹੈ, ਬਿਲਕੁਲ ਜੀ।
ਜੇ ਫਿੱਟ ਵਾਂਗੂ ਲੈ ਜੇ ਨਾ ਉਹ ਛੱਡ ਜਾਣ।
ਬਸ ਜੀ, ਬਸ ਬਸ।
ਇਹ ਕਿਹੜਾ ਵੀ ਬਦੋ ਬਦੀ ਦਾ ਕੰਮ ਆ।
ਚਲੋ
ਬਾਕੀ ਇਹੋ ਮਾਲ ਆ। ਤੇ
ਨੰਬਰ ਬੋਲ ਦਿਓ ਜੀ ਫਿਰ ਆਪਣਾ।
ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।